ਸਤਨਾਮ ਵਾਹਿਗੁਰੂ ਸਾਹਿਬ ਜੀ ਸਲੋਕੋ ਮਹਲਾ ਪਹਿਲਾ ਪੈ ਵਿੱਚ ਪਵਨ ਵਹੈ ਸਦਵਾਉ ਪੈ ਵਿੱਚ ਚੱਲੇ ਲਖ ਦਰਿਆਉ ਐ ਵਿੱਚ ਅਗਨ ਕੱਢੇ ਵੇ ਘਾਰ ਐ ਵਿੱਚ ਤਰਤੀ ਦੱਪੀ ਭਾਰ ਐ ਵਿੱਚ ਇੰਦ ਫਿਰਾ ਸਿਰ ਭਾਰ ਐ ਵਿੱਚ ਰਾਜਾ ਧਰਮ ਦੁਆਰ ਐ ਵਿੱਚ ਸੂਰਜ ਭੈ ਵਿੱਚ ਚੰਦ ਕੋਹ ਕਰੋੜੀ ਚਲਤ ਨ ਅੰਤ ਪਹਿ ਵਿੱਚ ਸਿੱਧ ਬੋਧ ਸੁਰਨਾਥ ਪਹਿ ਵਿੱਚ ਆ ਢਾਣੇ ਆਕਾਸ ਪਹਿ ਵਿੱਚ ਜੋਤ ਮਹਾਬਲ ਸੂਰ ਪਹਿ ਵਿੱਚ ਆਵੇ ਜਾਵੇ ਪੂਰ ਸਗਲਿਆਂ ਭਾ ਲਿਖੇ ਆਸਰ ਲੇਖ ਨਾਨਕ ਨਿਰਭਉ ਨਿਰੰਕਾਰ ਸੱਚ ਏਕ ਮਹਲਾ ਪਹਿਲਾ ਨਾਨਕ ਨਿਰਪਉ ਨਿਰੰਕਾਰ ਹੋਰ ਕੀਤੇ ਰਾਮ ਰਵਾ ਕੀਤੀਆਂ ਕੰਨ ਕਹਾਣੀਆਂ ਕੀਤੇ ਵੇਦ ਵਿਚਾਰ ਕੀਤੇ ਨਚੈ ਮੰਗਤੇ ਗਿੜਮੜ ਪੂਰੇ ਤਾਲ ਬਾਜਾਰੀ ਬਾਜ਼ਾਰ ਮੈਂ ਆਈ ਕੱਡੇ ਬਾਜ਼ਾਰ ਗਾਵੇ ਰਾਜੇ ਰਾਣੀਆਂ ਬੋਲੇ ਹਾਲ ਪਤਾਲ ਲੱਖ ਟਕਿਆਂ ਕੇ ਮੁੰਦੜੇ ਲੱਖ ਟਕਿਆਂ ਕੇ ਹਾਰ ਜੇ ਤਨ ਪਾਈਐ ਨਾਨਕਾ ਸੇਤਨ ਹੋਵੈ ਸ਼ਾਰ ਗਿਆਨ ਨਾ ਗਲੀ ਟੂਡਿਐ ਕਥਨ ਕਰਦਾ ਸਾਰ ਕਰਮ ਮਿਲੈ ਤਾਂ ਪਾਈਐ ਹੋਰ ਹਕਮਤ ਹੁਕਮ ਖੋਵਾਰ ਪਾਉੜੀ ਨજર ਕਰੈ ਜੇ ਆਪਣੀ ਤਾਂ ਨਜ਼ਰੀ ਸਤ ਗੁਰ ਪਾਇਆ ਇਹ ਜੀਉ ਬਹੁਤੇ ਜਨਮ ਪਰਮਿਆਂ ਤਾਂ ਸਤ ਗੁਰ ਸ਼ਬਦ ਸੁਣਾਇਆ ਸਤ ਗੁਰ ਜੀਵੜਾ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਭਾਇਆ ਸਤ ਗੁਰ ਮਿਲਿਆ ਸੱਚ ਪਾਇਆ ਜਿਨਿ ਵਿੱਚੋਂ ਹਉ ਆਪ ਗਵਾਇਆ ਜਿਨ ਸਚੋ ਸੱਚ ਤੇ ਆ ਬੁਝਾਇਆ ਸਤ ਗੁਰ ਜੇ ਵੜ ਦਾਤਾ ਕੋ ਨਹੀਂ ਸਭ ਸੁਣਿਓ ਲੋਕ ਸਬਾਇਆ ਸਤ ਗੁਰ ਮਿਲਿਆ ਸੱਚ ਪਾਇਆ ਜਿਨਿ ਵਿੱਚੋਂ ਆਪ ਗਵਾਇਆ ਜਿਨ ਸਚੋ ਸੱਚ ਬੁਝਾਇਆ ਜਿਨ ਸਚੋ ਸਚ ਬੁਝਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥਿਸ ਇਜ਼ ਟੁਡੇਜ਼ ਹੁਕਮਨਾਮਾ ਫ্রম ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਹਟਲਡ ਬਾਈ ਆਵਰ ਫਰਸਟ ਗੁਰੂ ਗੁਰੂ ਨਾਨਕ ਦੇਵ ਜੀ ਅੰਡਰ ਹੈਡਿੰਗ ਸਲੋਕ ਫਰਸਟ ਮਹਿਲ ਗੁਰੂ ਸਾਹਿਬ ਜੀ ਸੇਇੰਗ ਥੈਟ ਇਨ ਦਾ ਫੀਅਰ ਆਫ ਗੋਡ ਦਾ ਵਿੰਡ ਐਂਡ ਬ੍ਰਿਜਸ ਐਵਰ ਬਲੋ In the fear of God, thousands of rivers flow. In the fear of God, fire is forced to labor. In the fear of God, the earth is crushed under its burden. In the fear of God, the clouds move across the sky. In the fear of God, the Righteous judge of dharma stands at his door. In the fear of God, the sun shines, and in the fear of God, the moon reflects. They travel millions of miles endlessly. In the fear of God, the siddhas exist, as do the buddhas. The Demigods and yogis in the fear of God. The Akashic ethers are stretched across the sky in the fear of God. The warriors and the most powerful heroes exist in the fear of God multitudes come and go god has ins inscribed the inscription of his fear upon the heads of all o nanak the fearless lord the formless lord the true lord is one first mahal o nanak the lord is fearless and formless Myriads of others like Rama are mere dust before him. There are so many stories of Krishna, so many who reflect over the Vedas, so many beggars dance spinning around to the beat. The magicians perform their magic in the marketplace, creating a false illusion. They sing as kings and queens, and speak of this and that. They wear earrings and necklaces worth thousands of dollars. Those bodies on. Which they are born. O Nanak, those bodies turn to ashes. Wisdom cannot be found through mere words. To explain it is as hard as iron. When the Lord bestows His grace, then alone it is received other tricks and orders are useless for if the merciful lord shows his mercy then the true guru is found this soul wandered through countless incarnations until the true guru instructed it in the word of the shabad there is no giver as great as the true Guru. Hear this, all you people, meeting the true Guru, the true Lord is found. He removes self-conceit from within and instructs us in the truth of truth. Ji Ka ਇਹਨਾਂ ਅਜ ਦੇ ਪਵਿੱਤਰ ਹਕੋਨਾ ਵਿੱਚ ਜੋ ਸੇਵਾਦਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਸੇ ਅਜ ਦੇ ਸ਼ਲੋਕ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਹਵਾ ਸਦਾ ਹੀ ਰੱਬ ਦੇ ਦਰ ਵਿੱਚ ਚੱਲ ਰਹੀ ਹੈ ਲੱਖਾਂ ਦਰਿਆਓ ਵੀ ਪੈ ਵਿੱਚ ਵਗ ਰਹੇ ਹਨ ਅੱਜ ਅੱਗ ਜੋ ਸੇਵਾ ਕਰ ਰਹੀ ਹੈ ਇਹ ਵੀ ਰੱਬ ਦੇ ਵੀ ਪੈ ਵਿੱਚ ਹੈ ਸਾਰੀ ਧਰਤੀ ਰੱਬ ਦੇ ਡਰ ਦੇ ਕਾਰਨ ਹੀ ਭਾਰ ਹੇਠ ਨੱਕੀ ਪਈ ਹੈ ਰੱਬ ਦੇ ਪੈ ਵਿੱਚ ਇੰਦਰ ਰਾਜਾ ਸਿਰ ਦੇ ਭਾਰ ਫਿਰ ਰਿਹਾ ਹੈ। ਭਾਵ ਮੇਗ ਉਸਤੀ ਰਾਜਾ ਵਿੱਚ ਹੀ ਉੱਡ ਰਹੇ ਹਨ। ਧਰਮ ਰਾਜ ਦਾ ਦਰਬਾਰ ਵੀ ਰੱਬ ਦੇ ਦਰ ਵਿੱਚ ਹੈ। ਸੂਰਜ ਵੀ ਤੇ ਚੰ드ਰਮਾ ਵੀ ਰੱਬ ਦੇ ਹੁਕਮ ਵਿੱਚ ਹਨ। ਕਰੋੜਾਂ ਕੋਹਾਂ ਚਲਦਿਆਂ ਤੇ ਪੈਂਡੇ ਦਾ ਉੜਕ ਨਹੀਂ ਆਉਂਦਾ। ਸੇਤ ਦਾ ਪੋਤ ਤੇfte ਤੇ ਨਾਥ ਸਾਰੇ ਰੱਬ ਦੇ ਪੈ ਵਿੱਚ ਹਨ ਇਹ ਉੱਪਰ ਤਣੇ ਹੋਏ ਆਕਾਸ਼ ਜੋ ਇਸ ਤੇ ਦਿਸਤੇ ਹਨ ਇਹ ਵੀ ਪੈ ਵਿੱਚ ਹੀ ਹਨ ਬੜੇ ਬੜੇ ਬਲ ਵਾਲੇ ਯੋਧੇ ਤੇ ਸੂਰਮੇ ਸਭ ਰੱਬ ਦੇ ਪੈ ਵਿੱਚ ਹੀ ਹਨ ਪੂਰਾਂ ਦੇ ਪੂਰ ਜੀਵ ਜੋ ਸਗ ਜਗਤ ਵਿੱਚ ਜੰਮਦੇ ਤੇ ਮਰਦੇ ਹਨ ਸਭ ਪੈ ਵਿੱਚ ਹਨ ਸਾਰੇ ਹੀ ਜੀਵਾਂ ਦੇ ਮੱਥੇ ਤੇ ਓ ਰੂਪ ਲਿਖ ਲਿਖਿਆ ਹੋਇਆ ਹੈ ਆ ਪ੍ਰਭੂ ਦਾ ਨਿਯਮ ਹੀ ਅਸਹ ਕਿ ਸਾਰੇ ਉਸ ਦੇ ਪੈ ਵਿੱਚ ਹਨ ਏ ਨਾਨਕ ਕੇਵਲ ਇੱਕ ਸੱਚਾ ਨਿਰੰਕਾਰ ਹੀ ਪੈ ਰਹਿਤ ਹੈ ਏ ਨਾਨਕ ਇੱਕ ਨਿਰੰਕਾਰ ਹੀ ਪੈ ਰਤ ਹੈ ਅਵਤਾਰੀ ਰਾਮ ਜੀ ਵਰਗੇ ਕਈ ਹੋਰ ਉਸ ਨਿਰੰਕਾਰ ਦੇ ਸਾਹਮਣੇ ਵੀ ਦੁਸ਼ ਹਨ ਉਸ ਨਿਰੰਕਾਰ ਦੇ ਗਿਆਨ ਦੇ ਟੱਕਰੇ ਤੇ ਕ੍ਰਿਸ਼ਨ ਜੀ ਦੀਆਂ ਕਈ ਸਾਖੀਆਂ ਤੇ ਵੇਦਾਂ ਦੇ ਕਈ ਵਿਚਾਰ ਵੀ ਤੁਸ਼ੀ ਹਨ ਉਸ ਦਰੰਕਾਰ ਦਾ ਗਿਆਨ ਪ੍ਰਾਪਤ ਕਰਨ ਲਈ ਕਈ ਮਨੁੱਖ ਮੰਗਤੇ ਬਣ ਕੇ ਨੱਚਦੇ ਹਨ ਤੇ ਕਈ ਤਰ੍ਹਾਂ ਦੇ ਤਾਲ ਪੂਰਦੇ ਹਨ ਰਾਸ ਧਾਰੀਏ ਵੀ ਬਾਜ਼ਾਰਾਂ ਵਿੱਚ ਆ ਕੇ ਰਾਸਾਂ ਪਾਉਂਦੇ ਹਨ ਰਾਜਿਆਂ ਤੇ ਰਾਣੀਆਂ ਦੇ ਰੂਪ ਬਣਾ ਬਣਾ ਕੇ ਗਾਉਂਦੇ ਤੇ ਮੂਹ ਕਈ ਢੰਗਾਂ ਦੇ ਬਚਨ ਬੋਲਦੇ ਹਨ ਲਖਾਰ ਪੌਿਆਂ ਦੇ ਭਾਵ ਕੀਮਤੀ ਵਾਲੇ ਤਿਹਾਰ ਪਾਉਂਦੇ ਹਨ ਪਰ ਏ ਨਾਨਕ ਉਹ ਵਿਚਾਰੇ ਇਹ ਨਹੀਂ ਜਾਣਦੇ ਕਿ ਇਹ ਵਾਲੇ ਤਿਹਾਰ ਤਾਂ ਜਿਸ ਜਿਸ ਸਰੀਰ ਉੱਤੇ ਪਾਏਦੇ ਹਨ ਉਹ ਸਰੀਰਾਂਤ ਨੂੰ ਸਵਾਹ ਹੋ ਜਾਂਦੇ ਹਨ ਤੇ ਇਸ ਗੌਣ ਰਚ ਨਾਲ ਇਹਨਾਂ ਵਾਲਿਆਂ ਮੁੰਦਰੀਆਂ ਤਿਹਾਰਾਂ ਦੇ ਪਹਿਨਣ ਨਾਲ ਗਿਆਨ ਕਿਵੇਂ ਮਿਲ ਸਕਦਾ ਹੈ ਗਿਆਨ ਦੀਂ ਦਰਿਆ ਗੱਲਾਂ ਨਾਲ ਹੀ ਨਹੀਂ ਪਾਲਿਆ ਜਾ ਸਕਦਾ ਗਿਆਨ ਕਿਵੇਂ ਮਿਲ ਸਕਦਾ ਹੈ ਇਸ ਗੱਲ ਦਾ ਬਿਆਨ ਕਰਨਾ یوں ਕਰੜਾ ਹੈ ਜਿਵੇਂ ਲੋਹਾ ਆ ਬਹੁਤ ਆਖਾ ਹੈ ਹਾਂ ਰੱਬ ਦੀ ਮਿਹਰ ਨਾਲ ਮਿਲ ਜਾਏ ਤਾਂ ਮਿਲ ਪੈਂਦਾ ਹੈ ਮਿਹਰ ਤੋਂ ਬਿਨਾਂ ਕੋਈ ਹੋਰ ਚਾਰਾ ਜੋਈ ਤੇ ਹੁਕਮ ਵਰਤਣਾ ਬੇਅਰਥ ਹੈ हे प्रभु जे तू जीव ਉਤੇ ਮਿਹਰ ਦੀ ਨਜ਼ਰ ਕਰੇ ਤਾਂ ਉਸ ਨੂੰ ਤੇਰੀ ਕਿਰਪਾ ਦ੍ਰਿਸ਼ਟੀ ਨਾਲ ਸਤਿਗੁਰੂ ਮਿਲ ਪੈਂਦਾ ਇਹ ਵਿਚਾਰਾਂ ਇਹ ਵਿਚਾਰਾ ਜੀਵ ਜਦੋਂ ਬਹੁਤੇ ਜਨਮਾਂ ਵਿੱਚ ਭੜਕ ਚੁੱਕਿਆ ਤੇ ਤੇਰੀ ਮਿਹਰ ਦੀ ਨਜ਼ਰ ਹੋਈ ਤਾਂ ਇਸ ਨੂੰ ਸਤਿਗੁਰੂ ਨੇ ਆਪਣਾ ਸ਼ਬਦ ਸੁਣਾਇਆ ਜੋ हे ਸਾਰੇ ਲੋਕੋ ਧਿਆਨ ਦੇ ਕੇ ਸੁਣੋ ਸਤਿਗੁਰੂ ਤੇ ਪ੍ਰਾਪਰ ਦਾ ਹੋਰ ਕੋਈ ਦਾਤਾ ਨਹੀਂ ਇਹਨਾਂ ਮਨੁੱਖਾਂ ਨੇ ਆਪਣੇ ਅੰਦਰੋਂ ਆਪਾ ਭਾਵ ਗਵਾ ਦਿੱਤਾ ਉਹਨਾਂ ਨੂੰ ਉਸ ਸਤਿਗੁਰੂ ਤੋਂ ਮਿਲਣ ਨਾਲ ਉਹਨਾਂ ਨੂੰ ਸਤਿਗੁਰੂ ਦੇ ਮਿਲਣ ਨਾਲ ਸੱਚੇ ਪ੍ਰਭੂ ਦੀ ਪ੍ਰਾਪਤੀ ਹੋ ਗਈ ਜਿਸ ਸਤਿਗੁਰੂ ਨੇ ਨਿਰੋਲ ਸੱਚੇ ਪ੍ਰਭੂ ਦੀ ਸੂਝ ਪਾਈ ਹੈ ਭਾਵ ਜੋ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਗਵਾਉਂਦੇ ਹਨ ਉਹਨਾਂ ਨੂੰ ਉਸ ਸਤਿਗੁਰੂ ਦੇ ਮਿਲਣ ਨਾਲ ਸੱਚੇ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ ਜੋ ਸਤਿਗੁਰੂ ਸਦਾ ਸਿਰ ਰਹਿਣ ਵਾਲੇ ਪ੍ਰਭੂ ਦੀ ਸੂਝ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ